ਤੁਸੀਂ ਦੇਖ ਰਹੇ ਹੋ DainikSavera TV ਤੇ ਅੱਜ 14 ਤਰੀਕ ਨਾਮਜ਼ਦਗੀ ਦਾ ਆਖਰੀ ਦਿਨ ਹੈਗਾ ਔਰ ਅੱਜ ਰੋਪੜ ਦੇ ਵਿੱਚ Subhash Sharma ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਔਰ ਇਸ ਤੋਂ ਬਾਅਦ ਰੋਡ ਸ਼ੋਅ ਕੱਢਿਆ ਜਾਣਾ ਹੈ। ਔਰ ਉਹਨਾਂ ਦੇ ਨਾਲ ਇਸ ਵੇਲੇ ਗਜੇਂਦਰ ਸ਼ੇਖਾਵਤ ਕੇਂਦਰੀ ਮੰਤਰੀ ਇਹ ਵੀ ਹੈਗੇ ਨੇ, ਗੱਲਬਾਤ ਕਰਦੇ ਆ Subhash Sharma, ਖਾਸ ਕਰਕੇ ਜਿਹੜੇ ਮਿੱਤਲ ਸਾਹਿਬ ਹੈਗੇ ਨੇ, Kanahiya Mittal, ਉਹ ਵੀ ਇੱਥੇ ਪੁੱਜੇ ਨੇ, ਗੱਲਬਾਤ ਕਰਦੇ। ਸਰ, ਅੱਜ ਪੁੱਜੇ ਹੋ, Subhash Sharma ਜੀ ਨੇ ਨਾਮਜ਼ਦਗੀ ਪੱਤਰ ਦਾਖਲ ਕੀਤਾ, ਕਿਵੇਂ?
बहुत अच्छा लग रहा है, हमारे भाई हैं और यही उम्मीद करते हैं, कामना करते हैं भगवान से कि जीतेंगे।
ਭਗਵਾ ਲਹਿਰਾਏਂਗੇ?
बिल्कुल, भगवा लहर ही रहा है, लहरता रहेगा, इसको कौन रोक सकता है।
ਕੁਛ ਦੋ ਦੋ ਬੋਲ ਹੋ ਜਾਏ।
Thank you, thank you so much.
ਸੋ ਇਹ ਸਨ Kanahiya Mittal ਜੀ, ਜਿਨ੍ਹਾਂ ਨੇ ਉਹਨਾਂ ਦੀ ਨਾਮਜ਼ਦਗੀ ਪੱਤਰ, Subhash Sharma ਜੀ ਨੂੰ ਨਾਮਜ਼ਦਗੀ ਪੱਤਰ ਸਮੇਂ ਉਹਨਾਂ ਦਾ ਇਹ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਆਏ ਸਨ ਤੇ ਇਸ ਤੋਂ ਬਾਅਦ ਰੋਪੜ ਦੀ ਜਿਹੜੀ ਰਾਮਲੀਲਾ ਮੈਦਾਨ ਹੈਗਾ, ਉੱਥੇ ਜਾ ਕੇ ਰੋਡ ਸ਼ੋਅ ਕੱਢਿਆ ਜਾਣਾ, ਜਿਹੜਾ ਕਿ ਪੂਰੇ ਰੋਪੜ ਦੇ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਜਿਹੜਾ ਦੂਸਰਾ ਚੌਂਕ ਹੈਗਾ, ਉੱਥੇ ਜਾ ਕੇ ਉਹ ਖਤਮ ਹੋਏਗਾ। ਫਿਲਹਾਲ ਉਹਨਾਂ ਦੇ ਇਸ ਨਾਮਜ਼ਦਗੀ ਪੱਤਰ ਦੌਰਾਨ ਗਜੇਂਦਰ ਸ਼ੇਖਾਵਤ ਕੇਂਦਰੀ ਮੰਤਰੀ, ਉਹ ਵੀ ਮੌਜੂਦ ਸਨ ਤੇ ਤਸਵੀਰਾਂ ਫਿਲਹਾਲ ਥੋੜੀਆਂ ਜਿਹੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤਾਂ ਇੰਤਜ਼ਾਰ ਹੋ ਰਿਹਾ ਕਿ ਕਦੋਂ ਉਹ ਬਾਹਰ ਆਉਂਦੇ ਨੇ, ਪਰ ਇਸ ਤੋਂ ਬਾਅਦ ਰਾਮਲੀਲਾ ਮੈਦਾਨ ਤੋਂ ਇਹ ਰੋਡ ਸ਼ੋਅ ਸ਼ੁਰੂ ਹੋਣਾ ਹੈ ਤੇ ਡੀਸੀ ਦਫ਼ਤਰ ਜਿਹੜਾ ਰੂਪਨਗਰ ਹੈਗਾ, ਉੱਥੇ ਆ ਕੇ ਖਤਮ ਹੋਣਾ ਹੈ। ਫਿਲਹਾਲ ਤਸਵੀਰਾਂ ਦੇ ਵਿੱਚ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਨਾਮਾਂਕਨ ਪੱਤਰ ਜਿਹੜਾ ਹੈਗਾ, Nomination ਲੈਟਰ ਜਿਹੜਾ ਹੈਗਾ, ਉਹ ਦਾਖਲ ਕਰਵਾਉਣ ਵਾਸਤੇ ਖਾਸ ਕਰਕੇ ਗਜੇਂਦਰ ਸ਼ੇਖਾਵਤ ਕੇਂਦਰੀ ਮੰਤਰੀ ਜਿਹੜੇ ਹੈਗੇ ਨੇ, ਉਹ ਇੱਥੇ ਪੁੱਜੇ ਸਨ। Kanahiya Mittal ਜਿਹੜੇ ਹੈਗੇ ਨੇ ਭਜਨ ਗਾਇਕ, ਉਹ ਇੱਥੇ ਮੌਜੂਦ ਰਹੇ ਨੇ। ਉਹਨਾਂ ਵੱਲੋਂ ਅੰਦਰ ਜਾ ਕੇ ਜਿਹੜੇ ਆਫੀਸਰ ਹੈਗੇ, ਉਹਨਾਂ ਨੂੰ Subhash Sharma ਦਾ ਜਿਹੜਾ Nomination ਲੈਟਰ ਸੀਗਾ, ਉਹ ਜਮ੍ਹਾਂ ਕਰਵਾਇਆ ਔਰ ਲਗਾਤਾਰ ਭਰਵਾਂ ਹੁੰਗਾਰਾ ਜਿਹੜਾ ਹੈਗਾ, ਉਹ ਜਿਹੜੇ ਭਾਜਪਾ ਦੇ ਵੋਟਰ ਸਪੋਰਟਰ ਹੈਗੇ ਨੇ, ਉਹਨਾਂ ਵੱਲੋਂ ਜ਼ਰੂਰ ਦੇਖਣ ਨੂੰ ਮਿਲ ਰਿਹਾ। ਫਿਲਹਾਲ ਅਸੀਂ ਰੁਖ ਕਰਦੇ ਹਾਂ ਦੂਸਰੇ ਪਾਸੇ ਦਾ, ਕੁਝ ਹੋਰ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਵੇਲੇ ਭਾਜਪਾ ਆਗੂ ਜਿਹੜੇ ਸੀਨੀਅਰ ਆਗੂ ਹੈਗੇ ਨੇ, ਕੇਵਲ ਢਿੱਲੋਂ ਵੀ ਨਾਲ ਹੈਗੇ ਨੇ, ਗੱਲਬਾਤ ਕਰਦੇ। ਸਰ, ਭਾਜਪਾ ਦੇ ਆਗੂਆਂ ਦੇ ਵਿੱਚ, ਵੋਟਰਾਂ ਸਪੋਰਟਰਾਂ ਵਿੱਚ ਖਾਸਾ ਉਤਸ਼ਾਹ ਜਿਹੜਾ ਹੈਗਾ, ਉਹ ਦੇਖਣ ਨੂੰ ਮਿਲ ਰਿਹਾ।
ਕਿ ਭਾਜਪਾ ਦਾ ਇੱਕੋ ਜੋ ਭਾਜਪਾ ਹੈ ਨਾ, ਨਰਿੰਦਰ ਮੋਦੀ ਜੀ, ਉਹੀ ਸੋਲੂਸ਼ਨ ਆ। ਜਿੰਨੀ ਦੇਰ punjab 'ਚ ਭਾਜਪਾ ਦੀ ਸਰਕਾਰ ਆਊਗੀ, ਭਾਰਤੀ ਜਨਤਾ ਪਾਰਟੀ ਦੀ, ਤਾਂ ਹੀ punjab ਦਾ ਭਲਾ ਹੋਣਾ।
ਤਾਂ ਗਜਿੰਦਰ ਸ਼ੇਖਾਵਤ ਹੋਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਚਲੋ ਠੀਕ ਹੈ ਜੀ, ਆਪਾਂ ਹੋਰ ਕੇਵਲ ਢਿੱਲੋਂ ਜੀ ਨਾਲ ਗੱਲ ਕਰ ਲੈਂਦੇ ਆ। ਅੱਜ ਖਾਸ ਮਹਿਮਾਨ ਵੀ ਨਾਲ ਆਏ ਨੇ, Kanahiya Mittal ਜੀ।
Kanahiya ਜੀ ਸਾਡੇ ਭਰਾ ਨੇ ਜੀ, ਇਹ ਜਿੱਥੇ ਜਾਂਦੇ ਨੇ ਰੌਣਕ ਲਾ ਦਿੰਦੇ ਨੇ। ਜੋ ਰਾਮ ਕੋ ਲਾਇਆ ਹੈ, ਹਮ ਉਸਕੋ ਲਾਏਂਗੇ। ਤੋ ਇਹ ਬਹੁਤ punjab ਦੇ ਵਿੱਚ ਤਾਂ ਭਾਰਤੀ ਜਨਤਾ ਪਾਰਟੀ ਦਾ ਆਉਣਾ ਬਹੁਤ ਜ਼ਰੂਰੀ ਆ ਕਿ ਇਕਨੋਮਿਕਲੀ ਅਸੀਂ ਪਛੜ ਗਏ ਆ। ਜੇ punjab 'ਚ ਭਾਰਤੀ ਜਨਤਾ ਪਾਰਟੀ ਆਊਗੀ ਤਾਂ ਹੀ punjab ਦਾ ਖੁਸ਼ਹਾਲ ਹੋਊ।
ਢਿੱਲੋਂ ਸਾਹਿਬ, ਲੰਬੇ ਅਰਸੇ ਤੋਂ ਇੱਕ ਗੱਠਜੋੜ ਦੇ ਤਹਿਤ ਚੋਣ ਲੜੀ ਜਾਂਦੀ ਸੀ ਭਾਜਪਾ ਅਕਾਲੀ ਦਲ ਵੱਲੋਂ, ਇੱਕ ਅਲੱਗ ਹੋ ਕੇ ਚੋਣ ਲੜੀ ਜਾ ਰਹੀ ਹੈ ਇਸ ਵਾਰ ਕੱਲਿਆਂ। ਹੁੰਗਾਰਾ ਕਿਹੋ ਜਿਹਾ ਮਿਲ ਰਿਹਾ ਵੋਟਰਾਂ ਸਪੋਰਟਰਾਂ ਦਾ?
ਤੁਸੀਂ ਦੇਖੋ ਤਾਂ ਜੀ, ਅੱਜ ਮੇਰਾ ਖਿਆਲ ਘੱਟੋ ਘੱਟ 10,000 ਆਦਮੀ ਹੋਣਾ ਜਿਹੜਾ ਰੋਡ ਸ਼ੋਅ ਦੇ ਉੱਪਰ। ਸੋ ਇੰਨਾ ਹੁੰਗਾਰਾ ਮਾਰ ਰਿਹਾ, ਲੋਕਾਂ ਨੂੰ ਪਤਾ ਕਿ ਜੇ punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਆਏਗੀ ਤਾਂ ਹੀ punjab 'ਚ ਖੁਸ਼ਹਾਲੀ ਆਏਗੀ, ਕਿਉਂਕਿ ਜਿੰਨੀਆਂ ਸਟੇਟਾਂ 'ਚ ਡਬਲ ਇੰਜਨ ਦੀ ਸਰਕਾਰ ਆ, ਦੇਖੋ ਆਪਣੇ ਪੰਜਾਬੀ ਸਿੱਧੀ ਗੱਲ ਕਹਿੰਦੇ, ਜਿਹਦੇ ਘਰ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ। ਸੋ ਦਾਣੇ ਤਾਂ ਨਰਿੰਦਰ ਮੋਦੀ ਜੀ ਕੋਲ ਆ ਔਰ ਤੀਜੀ ਵਾਰ ਨਰਿੰਦਰ ਮੋਦੀ ਜੀ ਆ ਰਹੇ ਆ। ਸੋ punjab ਦਾ ਭਲਾ ਭਾਰਤੀ ਜਨਤਾ ਪਾਰਟੀ।
ਇੱਕ ਨਾਅਰਾ ਦਿੱਤਾ ਜਾ ਰਿਹਾ ਲਗਾਤਾਰ 400 ਪਾਰ ਦਾ, ਇਸ ਨੂੰ ਕਿਵੇਂ ਵੇਖਦੇ? 400 ਤੋਂ ਪਾਰ ਕਿ 500 ਤੋਂ ਪਾਰ?
400 ਤੋਂ ਬਹੁਤ ਉੱਪਰ ਜੀ, ਤੁਸੀਂ ਹੁਣ 500 ਤੋਂ ਪਾਰ ਦੀ ਗੱਲ ਕਰੋ।
ਸੋ ਇਹ ਸਨ ਕੇਵਲ ਢਿੱਲੋਂ, ਭਾਜਪਾ ਦੇ ਸੀਨੀਅਰ ਆਗੂ ਹੈਗੇ ਨੇ ਔਰ ਉਹਨਾਂ ਨੇ ਬੜੀ ਬੇਬਾਕੀ ਦੇ ਨਾਲ ਸਾਡੇ ਕੁਐਸਚਨਾਂ ਦਾ ਉੱਤਰ ਦਿੱਤਾ। ਬਾਕੀ Subhash Sharma ਜੀ ਆਉਂਦੇ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਅਸੀਂ ਐਵੇਂ ਹੀ ਜਾਰੀ ਰੱਖਾਂਗੇ। ਸੁਭਾਸ਼ ਜੀ ਵੀ ਆਪਣਾ Nomination ਲੈਟਰ ਜਿਹੜਾ ਹੈਗਾ ਜਮ੍ਹਾਂ ਕਰਕੇ ਇੱਥੇ ਪਹੁੰਚ ਚੁੱਕੇ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ।
ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਤੇ ਮਾਤਾ ਨੈਣਾ ਦੇਵੀ ਦੇ ਆਸ਼ੀਰਵਾਦ ਨਾਲ ਮੈਂ ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵਜੋਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਤੋਂ ਕਾਗਜ਼ ਦਾਖਲ ਕੀਤੇ ਹੈ ਔਰ ਮੈਂ ਬੜਾ ਧੰਨਵਾਦੀ ਹਾਂ ਕਿ ਆਦਰਨੀय ਸ਼੍ਰੀ ਗਜੇਂਦਰ ਸ਼ੇਖਾਵਤ ਜੀ ਵਿਸ਼ੇਸ਼ ਰੂਪ ਦੇ ਨਾਲ ਇਸ ਮੌਕੇ ਤੇ ਮੈਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸਾਡੇ ਲੋਕ ਸਭਾ ਦੇ ਪ੍ਰਭਾਰੀ ਕੇਵਲ ਸਿੰਘ ਢਿੱਲੋਂ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਸੰਜੀਵ ਜੀ, ਅਜੇ ਵੀਰ ਜੀ, ਸਭ ਲੋਕ ਆਏ ਨੇ। ਸੋ ਪਰਮਪਿਤਾ ਪ੍ਰਮਾਤਮਾ ਦਾ ਬਹੁਤ ਆਸ਼ੀਰਵਾਦ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਨਾਲ ਨਰਿੰਦਰ ਮੋਦੀ ਜੀ ਦੀ ਲਹਿਰ ਚੱਲ ਰਹੀ ਹੈ, punjab 'ਚ ਉਹ ਲਹਿਰ ਉਸ ਤੋਂ ਵੀ ਜ਼ਿਆਦਾ ਮਜ਼ਬੂਤ ਹੈ ਔਰ punjab ਇਸ ਵਾਰ ਇਤਿਹਾਸ ਸਿਰਜਣ ਵੱਲ ਅੱਗੇ ਵਧ ਰਿਹਾ ਹੈ। punjab ਦੇ ਲੋਕ ਜੋ ਅਕਾਲੀਆਂ, ਕਾਂਗਰਸੀਆਂ ਔਰ ਇਹ ਝਾੜੂ ਵਾਲੇ ਝੂਠੇ ਇਨਕਲਾਬੀਆਂ ਤੋਂ ਤਰਸ ਸੀ, ਉਹਨਾਂ ਨੇ ਮਨ ਬਣਾ ਲਿਆ ਹੈ ਕਿ ਇਸ ਵਾਰ punjab 'ਚ ਕਮਲ ਖਿਲਣਾ ਹੈ ਔਰ ਤੁਸੀਂ ਦੇਖੋਗੇ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਪੂਰੇ punjab 'ਚ ਵੀ ਔਰ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਕਮਲ ਖਿਲੇਗਾ।
ਵਿਰੋਧ ਵੀ ਹੋ ਰਿਹਾ ਕਿਸਾਨਾਂ ਵੱਲੋਂ ਲਗਾਤਾਰ ਥਾਂ ਥਾਂ ਦੇ ਉੱਤੇ, ਕਿੱਦਾਂ ਚੱਲੂਗੀ ਮੁਹਿੰਮ ਫਿਰ?
ਕਿਸਾਨਾਂ ਦਾ ਸਾਨੂੰ ਬਹੁਤ ਸਮਰਥਨ ਮਿਲ ਰਿਹਾ ਹੈ। ਮੈਂ ਜਿੱਥੇ ਵੀ ਜਾ ਰਿਹਾ, ਕਿਸਾਨ ਵੀ ਮੇਰੀ ਗੱਲ ਸੁਣ ਵੀ ਰਹੇ ਆ, ਸਮਝ ਵੀ ਰਹੇ ਆ, ਸਮਰਥਨ ਵੀ ਦੇ ਰਹੇ ਆ ਔਰ ਪੂਰਾ ਆਸ਼ੀਰਵਾਦ ਹੈ। ਪਿੰਡਾਂ 'ਚ ਸਾਡੀ ਕੈਂਪੇਨ ਬਹੁਤ ਅੱਛੀ ਹੈ। ਕੋਈ ਜਥੇਬੰਦੀਆਂ ਦੇ ਕਾਰਕੁਨ ਵਿਰੋਧ ਕਰ ਰਹੇ ਆ, ਸਭ ਨੂੰ ਲੋਕਤੰਤਰ 'ਚ ਵਿਰੋਧ ਕਰਨ ਦਾ ਅਧਿਕਾਰ ਹੈ।
ਅੱਛਾ ਸੁਭਾਸ਼ ਜੀ, ਮੁੱਦੇ ਕਿਹੜੇ ਕਿਹੜੇ ਨੇ ਜਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕ ਸਭਾ ਦੇ ਮੈਦਾਨ 'ਚ?
ਨਰਿੰਦਰ ਮੋਦੀ ਜੀ ਦੀ ਲੋਕਪ੍ਰਿਯਤਾ, ਉਹਨਾਂ ਦੇ ਜਨ ਕਲਿਆਣ ਦੇ ਕੰਮ, punjab ਲਈ, ਪੰਜਾਬੀ ਲਈ, ਪੰਜਾਬੀਅਤ ਲਈ ਕੀਤੇ ਉਹਨਾਂ ਦੇ ਉਪਰਾਲੇ, ਭਗਵੰਤ ਮਾਨ ਸਰਕਾਰ ਦੀ punjab ਨਾਲ ਠੱਗੀ, ਧੋਖਾਧੜੀ, ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਮੁੱਦੇ ਨੇ, ਚਾਹੇ ਮੋਹਾਲੀ ਏਅਰਪੋਰਟ ਤੋਂ ਫਲਾਈਟ ਚਲਾਉਣ ਦੀ ਗੱਲ ਹੈ, ਇੱਥੇ ਕੋਈ ਵੱਡੀ ਇੰਡਸਟਰੀ ਲੈ ਕੇ ਆਉਣ ਦੀ ਗੱਲ ਹੈ, ਡਰੱਗਸ ਔਰ ਰੇਤ ਮਾਫੀਆ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਖਤਮ ਕਰਨ ਦੀ ਗੱਲ ਹੈ, ਇਸ ਇਤਿਹਾਸਿਕ ਖਾਲਸੇ ਦੀ ਧਰਤੀ ਨੂੰ ਟੂਰਿਜ਼ਮ ਦਾ ਵੱਡਾ ਸੈਂਟਰ ਬਣਾਉਣ ਦੀ ਗੱਲ ਹੈ, ਇਨਫਰਾਸਟ੍ਰਕਚਰ ਦੇ ਵਿਕਾਸ ਦੀ ਗੱਲ ਹੈ, ਮੋਹਾਲੀ ਦਾ ਜਿਹੜਾ IT ਦਾ ਸਾਡਾ ਹੱਬ ਹੈ ਉਹਨੂੰ ਬੈਂਗਲੁਰੂ, ਹੈਦਰਾਬਾਦ ਵਾਂਗੂ ਵਿਕਸਿਤ ਕਰਨ ਦੀ ਗੱਲ ਹੈ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਨਤਾ ਜਾ ਰਿਹਾ ਔਰ ਭਰਪੂਰ ਆਸ਼ੀਰਵਾਦ ਜਨਤਾ ਦਾ ਮਿਲੇ।
ਇਹੀ ਮੁੱਦੇ ਲੈ ਕੇ
Subhash ji, ਕਹਿ ਦੱਸਿਓ ਵੀ ਚਾਰ ਚਾਰ ਪਾਰਟੀਆਂ ਇਲੈਕਸ਼ਨ ਲੜ ਰਹੀਆਂ, ਪਰ ਲੇਕਿਨ
ਪੰਜ ਲੜ ਰਹੀਆਂ।
ਪੰਜ।
ਵਿਰੋਧ ਯਾਨੀ ਕਿ ਤੁਹਾਡਾ ਹੀ ਹੋ ਰਿਹਾ ਹੈ। ਇਹਦੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਆਖਰਕਾਰ ਵਿਰੋਧ ਨਾਲ ਫਰਕ ਤਾਂ ਪੈਂਦਾ ਹੈ।
उन्होंने मान लिया कि यही जीतने वाले।
ਅੱਛਾ, ਪ੍ਰਧਾਨ ਮੰਤਰੀ ਮੋਦੀ ਆ ਰਹੇ ਨੇ ਪੰਜਾਬ ਦੇ ਵਿੱਚ, ਜਾਂ ਜੇ ਖਾਸ ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਦਾ ਪ੍ਰਚਾਰ ਕਰਨ ਲਈ ਆ ਰਹੇ ਨੇ ਤੁਹਾਡਾ?
Punjab 'ਚ ਤਾਂ ਨਿਸ਼ਚਿਤ ਰੂਪ ਲਈ ਮੋਦੀ ਸਾਹਿਬ ਆਉਣਗੇ ਔਰ ਸਾਰੀਆਂ ਲੋਕ ਸਭਾ 'ਚ ਪ੍ਰਚਾਰ ਕਰਨਗੇ। ਦੋ ਦੋ ਤਿੰਨ ਤਿੰਨ ਲੋਕ ਸਭਾ ਦੀ ਮਿਲਾ ਕੇ ਉਹਨਾਂ ਦੀ ਇੱਕ ਰੈਲੀ ਹੋਏਗੀ। ਸਾਰੇ ਨੇਤਾ, ਤੁਸੀਂ ਸਟਾਰ ਪ੍ਰਚਾਰਕਾਂ ਦੀ ਸੂਚੀ ਦੇਖ ਹੀ ਰਹੀ ਹੈ, ਆਦਰਨੀय ਅਮਿਤ ਸ਼ਾਹ ਜੀ, ਆਦਰਨੀय ਨੱਡਾ ਜੀ, ਆਦਰਨੀय ਗਜੇਂਦਰ ਸਿੰਘ ਸ਼ੇਖਾਵਤ ਜੀ, ਨਿਤਿਨ ਗਡਕਰੀ ਜੀ, ਸਭ ਬੜੇ ਨੇਤਾ Punjab 'ਚ ਪ੍ਰਚਾਰ ਕਰਨਗੇ।
ਅੱਛਾ, ਪਰ party
ਬਸ अब जाने दो, road show, road show ਕੇ, ਰੋਡ ਸ਼ੋ ਕੇ,
Thank you, बहुत धन्यवाद।
ਅੱਛਾ ਸੁਭਾਸ਼ ਜੀ, ਇੱਕ ਆਖਰੀ, ਸੁਭਾਸ਼ ਜੀ, ਇੱਕ ਆਖਰੀ ਕੁਐਸਚਨ ਮੇਰਾ ਸਿਰਫ ਤੁਹਾਡੇ ਲਈ ਹੈ।
ਰੋਡ ਸ਼ੋ ਕੇ ਬਾਅਦ।
ਇੱਕ ਰੰਜਿਤ ਹੋਣਾ ਅੱਜ, ਕਿਉਂਕਿ ਜਿਸ ਸ਼ਖਸ ਨੇ ਪਹਿਲੀ ਪੌੜੀ, ਸਿਆਸਤ ਦੀ ਪਹਿਲੀ ਪੌੜੀ ਆਪਣੀ ਉਂਗਲ ਫੜ ਕੇ ਚੜ੍ਹਨੀ ਸਿਖਾਈ ਸੀ, ਉਹ ਅੱਜ ਨਾਲ ਨਹੀਂ ਹੈ।
ਬਹੁਤ ਇਸ ਗੱਲ ਦੀ ਤਕਲੀਫ ਹੈ ਦਿਲ ਨੂੰ। ਪਰਮਪਿਤਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੇ, ਪਰ ਮੈਨੂੰ ਲੱਗਦਾ ਕਿ ਜਿੱਥੇ ਵੀ ਹੋਣਗੇ ਖੁਸ਼ ਹੋਣਗੇ।
ਬਿਲਕੁਲ, ਤੁਸੀਂ ਆਸ਼ੀਰਵਾਦ ਵੀ ਲੈਣ ਪਹੁੰਚੇ ਸੀ ਜਿੱਦਾਂ ਖੇਤਰ ਮਾਮਲੇ
ਕਿਉਂ ਨਹੀਂ ਪਹੁੰਚੇਗੇ? ਮੇਰੇ ਗੁਰੂ ਸੀ, ਮੇਰੇ ਭਰਾ ਸੀ, ਮੇਰਾ ਪਰਿਵਾਰ ਹੈ, ਉਹਨਾਂ ਦੇ ਆਸ਼ੀਰਵਾਦ ਨਾਲ ਇੱਥੇ ਤੱਕ ਪਹੁੰਚੇ।
वो खुद वायनाड से भाग करके और रायबरेली तक पहुंचे हैं और अभी रायबरेली से भाग करके आगे कहाँ तक जाएंगे, ये देखने का विषय है।
ਅੱਛਾ ਜੀ, ਇੱਕ ਆਪਣੇ ਜੀ ਕਨਈਆ ਜੀ, ਕਨਈਆ ਜੀ, ਕਨਈਆ ਜੀ, ਕਨਈਆ ਜੀ।
ਤਾਂ ਬਿਲਕੁਲ ਇਸ ਵੇਲੇ Nomination ਲੈਟਰ ਜਿਹੜਾ ਹੈਗਾ ਉਹ ਡੀਸੀ ਆਫ ਦਫ਼ਤਰ ਵਿੱਚ ਜਮ੍ਹਾਂ ਕਰਵਾ ਦਿੱਤਾ ਹੈਗਾ ਔਰ ਇਸ ਤੋਂ ਬਾਅਦ ਰੋਡ ਸ਼ੋਅ ਕੱਢਿਆ ਜਾਣਾ, ਜਿਹੜਾ ਕਿ ਰਾਮਲੀਲਾ ਮੈਦਾਨ ਜਿਹੜਾ ਰੋਪੜ ਦਾ ਹੈਗਾ, ਉੱਥੋਂ ਲੈ ਕੇ ਡੀਸੀ ਦਫ਼ਤਰ ਇੱਥੇ ਤੱਕ ਕੱਢੇ ਜਾਣਾ ਹੈ। ਔਰ ਇਸ ਰੋਡ ਸ਼ੋਅ ਦੀਆਂ ਕੀ ਤਸਵੀਰਾਂ ਹੋਣਗੀਆਂ, ਇਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਜਰਨਲਿਸਟ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਰੋਪੜ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।